ਇਸ ਵੇਲੇ ਦੀ ਖਬਰ ਗੁਰਦਾਸਪੁਰ ਸਰਹੱਦੀ ਇਲਾਕਾ ਰਾਵੀ ਦਰਿਆ ਦੇ ਬੀਤੀ ਕੱਲ੍ਹ ਤੋਂ ਵੱਡਾ ਨੁਕਸਾਨ ਕਰ ਰਹੀ ਹੈ। ਬੀਤੀ ਦੇਰ ਰਾਤ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਕੋਰੀਡੋਰ ਦੇ ਨੇੜੇ ਰਾਵੀ ਦਰਿਆ ਦੇ ਪਾਣੀ ਦੇ ਤੇਜ਼ ਵਹਿਣ ਤੇ ਪਾਣੀ ਦੇ ਪੱਥਰ ਵਧਣ ਦੇ ਚੱਲਦੇ ਦਰਿਆ ਦੇ ਧੁੱਸੀ ਬੰਨ੍ਹ ਟੁੱਟਣ ਕਾਰਨ ਕਈ ਨੇੜਲੇ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ ਅਤੇ ਜਿੱਥੇ ਪਾਣੀ ਖੇਤੀਬਾੜੀ ਵਾਲੀ ਜ਼ਮੀਨ ਡੁੱਬ ਗਈ ਹੈ, ਉੱਥੇ ਹੀ ਰਾਤ ਵੇਲੇ ਕਈ ਘਰ ਵਿੱਚ ਵੀ ਪਾਣੀ ਦਾਖਲ ਹੋ ਚੁੱਕਾ ਹੈ ਕਿ ਕਈ ਘਰਾਂ ਦੇ ਵਿੱਚ ਵੀ ਪਾਣੀ ਦਾਖਲ ਹੋ ਚੁੱਕਾ ਹੈ ਅਤੇ ਡੇਰਾ ਬਾਬਾ ਨਾਨਕ ਸ਼ਹਿਰ 'ਚ ਵੀ ਪਾਣੀ ਵੜ ਚੁੱਕਾ ਹੈ ਅਤੇ ਲੋਕ ਪ੍ਰਸ਼ਾਸਨ ਕੋਲੋਂ ਮਦਦ ਦੀ ਅਪੀਲ ਕਰ ਰਹੇ ਹਨ। ਕਰਤਾਰਪੁਰ ਕੋਰੀਡੋਰ ਦੇ ਨੇੜੇ ਟੁੱਟਾ ਧੁੱਸੀ ਬੰਨ੍ਹ, ਰਾਵੀ ਦਰਿਆ ਨੇ ਡੋਬ ਦਿੱਤੇ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡ, ਸ਼ਹਿਰ 'ਚ ਵੀ ਹੋ ਗਿਆ ਹੈ ਪਾਣੀ ਜਲ ਥਲ। ਦੇਖੋ ਲਾਈਵ ਤਸਵੀਰਾਂ News Punjab ਤੇ।
ਹਾਂਜੀ, ਸਾਨੂੰ ਵੀ ਹੁਣੇ ਹੀ ਪਤਾ ਲੱਗਾ ਜੀ, 10-15 ਮਿੰਟ ਹੋਏ ਆ ਤੇ ਆਪਾਂ ਪਿੰਡੋਂ ਚੱਲ ਕੇ ਆਏ ਆ। ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ, ਕੱਲ੍ਹ ਪਰਸੋਂ ਦਾ ਹੀ ਇਹ ਪਤਾ ਸੀ ਵੀ ਇਹ ਨੁਕਸਾਨ ਹੋ ਜਾਣਾ ਵਾ ਇੰਨੇ ਪਿੰਡਾਂ ਦਾ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ ਜੀ। ਜੇ ਬੰਨ੍ਹ ਟੁੱਟ ਗਿਆ ਤੇ ਇਹਨਾਂ ਪਿੰਡਾਂ ਦਾ ਰੱਤਰ ਛੱਤਰ ਤੋਂ ਲੈ ਕੇ ਜੂੰ ਠਾਹ ਨੂੰ ਬੜਾ ਨੁਕਸਾਨ ਜ਼ਿਆਦਾ ਹੋਏਗਾ ਜੀ ਇਹਨਾਂ ਪਿੰਡਾਂ ਦਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਵੀ ਇੱਥੇ ਪਹੁੰਚ ਕੇ ਤੇ ਆਪਣਾ ਜ਼ਿੰਮੇਵਾਰੀ ਸਮਝਣ। ਤੇ ਲੋਕ ਭੱਜੇ ਫਿਰਨ ਡਏ ਜੀ ਲਾਗੇ ਚਾਗੇ ਦੇ, ਲੋਕਾਂ ਬੜਾ ਯਤਨ ਕੀਤਾ, ਕਈ ਥਾਵਾਂ ਤੋਂ ਧੁੱਸੀਆਂ ਬੈਠੀਆਂ ਲੋਕਾਂ ਨੇ ਬੱਧੀਆਂ ਨੇ। ਤੇ ਪ੍ਰਸ਼ਾਸਨ ਦੀ ਨਹੀਂ ਆਪਾਂ ਕੋਈ ਵੀਡੀਓ ਵੇਖੀ ਆਈ ਵੀ ਪ੍ਰਸ਼ਾਸਨ ਬੰਨ੍ਹਣ ਡਿਆ। ਤੇ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ।
ਸਥਿਤੀ ਇਹ ਆ ਜੀ, ਪਹਿਲਾਂ ਤੇ ਪਾਣੀ ਜਿਹੜਾ ਵਾ ਬਿਲਕੁਲ ਨਾਰਮਲ ਸੀ, ਤਾਰਾਂ ਦੇ ਥੱਲੇ ਸੀ 4 ਵਜੇ ਤੱਕ। ਹੌਲੀ ਹੌਲੀ ਵਧਣਾ ਚਾਲੂ ਹੋਇਆ ਹੈ ਪਾਣੀ। ਸ਼ਾਮ ਪੈਂਦਿਆਂ 9 ਵਜੇ ਤੱਕ ਇਹ ਤਾਰਾਂ ਤੋਂ ਪਾਰ ਹੋ ਗਿਆ। ਹਾਂਜੀ, 10 ਵਜੇ ਤੱਕ ਧੁੱਸੀ ਦਾ ਲੈਵਲ ਬਿਲਕੁਲ ਬਿਲਕੁਲ ਲੈਵਲ ਤੇ ਹੋ ਗਿਆ ਜੀ। ਜਿੰਨੇ ਚਿਰ ਨੂੰ ਜਿਹੜੇ ਫੌਜ ਨੇ ਮੋਰਚੇ ਪੁੱਟੇ ਸੀ, ਉਹਨਾਂ ਨੂੰ ਕਵਰ ਕਰਨ ਡਏ ਹਾਂ, ਉਹਨਾਂ ਦੀ ਮਿੱਟੀ ਪਾਉਣ ਡਏ ਹਾਂ, ਉਹਨਾਂ ਦੇ ਵਿੱਚ ਬੋਰੀਆਂ ਭਰ ਕੇ ਲਾਉਣ ਡਏ ਹਾਂ। ਉਧਰੋਂ ਕਵਰ ਕਰਦਿਆਂ ਕਰਦਿਆਂ ਜਿਹੜਾ ਕੋਰੀਡੋਰ ਪੁਲ ਦੇ ਥੱਲੇ ਆ, ਉੱਥੋਂ ਪਾੜ ਪੈ ਗਿਆ। ਮੀਂਹ ਆਉਣ ਕਰਕੇ ਸੰਗਤ ਵਾਪਸ ਆ ਗਈ, ਉਹ ਪਾੜ ਮੁੜ ਕੇ ਰੁਕਿਆ ਹੀ ਨਹੀਂ ਆ, ਉਹ ਤੇ ਹੁਣ ਬਰਬਾਦੀ ਦਾ ਕਾਰਨ ਬਣ ਗਿਆ।
ਇਹ ਪਾੜ ਕਿੰਨੇ ਵਜੇ ਸ਼ੁਰੂ ਹੋਇਆ?
ਇਹ 1:15 ਵਜੇ ਜੀ।
ਤੁਸੀਂ ਉਸ ਟਾਈਮ ਉੱਥੇ ਮੌਜੂਦ ਸੀ?
ਉੱਥੇ ਮੌਜੂਦ ਹਾਂ ਜੀ। ਲਾਸਟ ਤੇ ਅਸੀਂ ਕੋਈ ਸਾਡਾ ਦੋ ਟਰੈਕਟਰ ਸੀ ਪਿੰਡ ਦੇ, ਅਸੀਂ 50 ਜਾਣੇ ਹਾਂ, ਪਰ ਸਾਡੇ ਕੋਲ ਨਹੀਂ ਪੁਲ ਦੇ ਥੱਲੇ ਨਾ ਟਰੈਕਟਰ ਵੜਦਾ ਸੀ, ਨਾ ਉੱਥੇ ਬੋਰੀਆਂ ਲੱਗਦੀਆਂ ਸੀ। ਫਿਰ ਸਾਰਿਆਂ ਜਾਣਿਆਂ ਨੂੰ ਉੱਥੋਂ ਸਾਡੀ ਵਾਪਸ ਨਾ ਜਾਣ ਦੇ ਬਾਵਜੂਦ ਅਸੀਂ ਸਾਰੇ ਜਾਣੇ ਫਿਰ ਭੱਜੇ ਨੇ।
ਤੁਸੀਂ ਕੋਈ ਪ੍ਰਸ਼ਾਸਨ ਨੂੰ ਅਪੀਲ ਨਹੀਂ ਕੀਤੀ?
ਉਸ ਟਾਈਮ 1:15 ਵਜੇ ਕਿੰਨੇ ਪ੍ਰਸ਼ਾਸਨ ਨੇ ਕੀ ਕਰਨਾ ਸੀ ਸਾਨੂੰ?
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਉਸ ਟਾਈਮ ਨਹੀਂ ਪਹੁੰਚਿਆ?
1:15 ਵਜੇ ਕੋਈ ਉੱਥੇ ਕੋਈ ਨਹੀਂ ਸੀ। ਸਾਰੇ ਜਾਣੇ ਜਦੋਂ ਮੀਂਹ ਲੱਥਾ ਹੈ, ਸਾਰੇ ਜਾਣੇ ਆਪੋ ਆਪਣੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤੇ ਇਹੋ ਹੀ ਹੈ ਜੀ, ਜੋ ਮੰਗ ਕੀ ਕਰਨੀ ਆ ਅਸੀਂ, ਜੋ ਸਾਡਾ ਨੁਕਸਾਨ ਹੋਣਾ ਉਹ ਤੇ ਕਿਸੇ ਕੋਲ ਭਰਪਾਈ ਤੇ ਹੋਣੀ ਨਹੀਂ। ਸਰਕਾਰਾਂ ਤੇ ਕੀ ਆਸ ਰੱਖ ਸਕਦੇ ਹਾਂ? ਜਿਹੜਾ ਨੁਕਸਾਨ ਹੋਣਾ ਉਹ ਤੇ ਹੋ ਗਿਆ।